ਸਿਲਵਰ ਕਹਿ ਲਓ। ਜਿਸ ਤਰ੍ਹਾਂ ਮਹਿੰਗਾਈਆਂ ਵੱਧਦੀਆਂ ਜਾਂਦੀਆਂ, ਉਸ ਤਰ੍ਹਾਂ ਹੀ ਇਹ ਗਰਿੱਲ ਬਾਅਦ ਚੋਂ ਪਲਾਸਟਿਕ ਦੀ ਵੀ ਆਉਣ ਲੱਗ ਗਈ, ਫਾਈਬਰ ਦੀ ਆਉਣ ਲੱਗ ਗਈ। ਪਹਿਲਾਂ ਇਹੀ ਜਾਲੀ ਸਿਲਵਰ ਦੇ ਵਿੱਚ ਕਾਫੀ ਟਰੈਕਟਰ ਅਸੀਂ ਜਿਹੜੇ ਫੋਰਡ ਜਿਹੜੇ ਪੁਰਾਣੇ ਖੋਲ੍ਹੇ ਸੀਗੇ ਜਾਂ ਅਸੀਂ ਕੰਮ ਕਰਿਆ ਸਟਾਰਟਿੰਗ ਦੇ ਵਿੱਚ, ਤੇ ਇਹੀ ਜਾਲੀ ਕਾਫੀ ਹੈਵੀ ਕੁਆਲਿਟੀ ਦੇ ਵਿੱਚ ਆਉਂਦੀ ਹੁੰਦੀ ਸੀ। ਫਾਰਮ ਟਰੈਕ ਦੀ ਜਿਹੜੀ ਜਾਲੀ ਆਈ ਸੀ, ਉਹ ਜ਼ਿਆਦਾ ਤਕਰੀਬਨ ਜਿਹੜੇ ਫਾਰਮ ਟਰੈਕ 50 ਆਉਂਦੇ ਸੀ, ਉਹਨਾਂ 'ਚ ਇਹ ਗਰਿੱਲ ਆ ਪਲਾਸਟਿਕ ਦੀ ਵੀ ਆਈ ਆ, ਅੰਦਰੋਂ ਇਹ ਕਾਲੀ ਹੁੰਦੀ ਸੀ। ਤਕਰੀਬਨ ਅੱਜ ਸਾਰੇ ਟਰੈਕਟਰਾਂ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਗਰਿੱਲਾਂ ਦਿਖਾਉਣੇ ਆ, ਸਕੋਟ ਦੀ, ਸਵਰਾਜ ਦੀ, ਤਕਰੀਬਨ ਸਾਰੇ ਟਰੈਕਟਰਾਂ ਦੀਆਂ। ਆ ਕੈਮਰਾ ਮੈਨੂੰ ਦੇ ਦੇ, ਮੈਂ ਦਿਖਾਉਣਾ ਅੱਗੇ। ਤੇ ਹੁਣ ਆਹ ਤੁਸੀਂ ਪਛਾਣ ਲਓ ਤੁਹਾਡੇ ਟਰੈਕਟਰ ਦੀ ਕਿਹੜੀ ਗਰਿੱਲ ਆ ਜਾਂ ਕਿਹੜੀ ਜਾਲੀ ਕਹਿ ਲਓ ਪੰਜਾਬੀ 'ਚ। ਇਹ ਆ ਦੇਖੋ, ਆ ਲਿਆਈ ਬੇਟਾ ਸੋਨੂੰ, ਅੱਗੇ ਲਿਆਈ। ਆਹ ਜਿਹੜੀ ਜਾਲੀ ਦੇਖੋ, ਆ ਸਿਲਵਰ ਦੇ ਵਿੱਚ ਆ, ਕਾਫੀ ਵਜ਼ਨ ਇਹਦਾ ਜਾਲੀ ਦਾ। ਆ ਗਰਿੱਲ ਦਾ ਬਾਹਰਲਾ ਫਰੇਮ ਦਾ ਸਿਲਵਰ ਦਾ, ਅਲਮੂਨੀਅਮ ਦਾ। ਆ ਜਿਹੜੇ ਅੱਖਰ ਵੀ ਆ ਜਿਹੜੇ ਆ ਸਿਲਵਰ ਦੇ ਵਿੱਚ ਫੋਰਡ ਲਿਖਿਆ ਹੋਇਆ। ਹੁਣ ਓਰੀਜਨਲ ਦੀ ਚੱਲਦੀ ਆ ਗੱਲ ਵੀ ਫੋਰਡ ਦੀ ਗਰਿੱਲ ਓਰੀਜਨਲ ਕਿਹੜੀ ਆ। ਸਮੇਂ ਦੇ ਹਿਸਾਬ ਨਾਲ ਦੇਖੋ, ਮਹਿੰਗਾਈ ਦੇ ਹਿਸਾਬ ਨਾਲ ਬਾਅਦ ਚੋਂ ਇਹ ਬਾਹਰਲਾ ਫਰੇਮ ਮੈਨੂੰ ਲੱਗਦਾ ਅੱਜ ਜੇ ਸਿਲਵਰ ਦਾ ਬਣੇ ਤਾਂ ਕਿੰਨੇ ਦੀ ਜਾਲੀ ਬਣੂਗੀ। ਤੇ ਸਿਲਵਰ ਦੇ ਵਿੱਚ ਤੇ ਦੇਖੋ ਆਹ ਸਾਰੀਆਂ ਸਿਲਵਰ ਦੇ ਵਿੱਚ ਆ ਜਾਲੀਆਂ। ਤੇ ਹੁਣ 3000 ਦੀ ਜਾਲੀ ਦੀ ਸਾਨੂੰ ਕਾਫੀ ਫੋਨ ਆਉਂਦੇ ਆ, ਬਾਈ ਜੀ ਫੋਰਡ 3000 ਦੀ ਜਾਲੀ ਨਹੀਂ ਹੈਗੀ। ਬੇਟਾ ਪਿੱਛੇ ਰੱਖੀ ਜਾ ਇਹਨਾਂ ਨੂੰ। ਉਹ ਤੋਂ ਬਾਅਦ 855 ਦੀ ਤੁਸੀਂ ਗਰਿੱਲ ਦੇਖਣ ਡਏ ਹੋ, ਇਹ ਹਲੇ ਬਾਅਦ ਵਾਲਾ ਮਾਡਲ ਹੈ, ਇਹ ਤੋਂ ਪਹਿਲਾਂ ਗਰਿੱਲ ਇੱਥੇ ਪਈ ਸੀ। ਆਹ ਸਕੋਟ 335 ਜਿਹੜੇ 27 ਆਉਂਦੇ ਸੀ, ਉਹਨਾਂ ਨੂੰ ਗਰਿੱਲ ਹੋਰ ਆਉਂਦੀ ਸੀ। ਆਹ ਸੋਨਾਲੀਕਾ ਦੀ RX ਦੀ ਆ ਗਈ, ਆਹ 735 ਦੀ ਆ ਗਈ। ਇਹ ਤੋਂ ਪਹਿਲਾਂ ਚਿੱਟਾ ਸਕੋਟ ਜਿਹੜਾ ਆਇਆ, ਉਹਨੂੰ ਆਹ ਗਰਿੱਲ ਵੀ ਆਈ, ਆਹ ਸਵਰਾਜ ਦੀ ਆ ਗਈ ਤੇ ਆਹ ਸਕੋਟ ਚਿੱਟੇ ਦੀ ਆ ਗਈ, ਜਿਹਦੇ ਸਕੋਟ ਲਿਖਿਆ। ਉਹ ਤੋਂ ਬਾਅਦ ਆਹ ਮਰੂਤੀ ਸਕੋਟ ਦੀ ਆ ਗਈ, ਇਹਦਾ ਥੋੜ੍ਹਾ ਫਰਕ ਸੀਗਾ, ਇਹ ਸਿੱਧੀ ਸੀਗੀ। ਠੀਕ ਆ ਦੋਸਤੋ, ਉਹ ਤੋਂ ਬਾਅਦ ਉਹ ਜਿਹੜੀ ਸਾਹਮਣੇ ਪਈ ਦੇਖਦੇ ਆ ਤੁਸੀਂ, ਆਹ 735 ਦੀ ਜਿਹੜੀ ਗਰਿੱਲ ਆ। ਹੁਣ ਸਾਡੇ ਕੋਲ ਉਹ ਫੋਰਡ ਦੀ ਗਰਿੱਲ ਪਈ ਆ ਇੱਕ, ਉਹ ਸ਼ਾਇਦ ਮੈਨੂੰ ਲੱਗਦਾ ਕਿਸੇ ਦੀ ਜਾਲੀ ਲਵਾਈ ਹੋਊਗੀ। ਉਹ ਤੋਂ ਬਾਅਦ ਆਹ 60 ਦੀਆਂ ਆ ਗਈਆਂ, ਆਹ 3610 ਦੀ ਆ ਗਈ, ਆਹ 60 ਦੀਆਂ ਆ ਗਈਆਂ, ਸੋਨਾਲੀਕਾ ਦੀਆਂ ਆ ਗਈਆਂ। ਹੋਰ ਕਾਫੀ ਟਰੈਕਟਰਾਂ ਦੀਆਂ ਗਰਿੱਲਾਂ ਆਉਂਦੀਆਂ। ਪਰ ਅਜੇ ਉਹ ਚੱਕ ਕੇ ਲਿਆਈ ਉੱਪਰੋਂ, ਗਰਿੱਲਾਂ ਹੋਰ ਪਈਆਂ, ਤੁਹਾਨੂੰ ਹੋਰ ਦਿਖਾਉਣਾ, 744 ਦੀ ਗਰਿੱਲ ਦਿਖਾਉਣਾ। ਕਾਫੀ ਗਰਿੱਲਾਂ ਜਿਹੜੀਆਂ ਅੱਜ ਮੈਂ ਕਿਹਾ ਜਾਣਕਾਰੀ ਦੇ ਕੇ, ਇਹਦੀ ਵੀ ਕਾਫੀ ਡਿਮਾਂਡ ਰਹਿੰਦੀ ਆ ਟਰੈਕਟਰਾਂ ਦੇ ਵਿੱਚ, ਮੋਡੀਫਿਕੇਸ਼ਨ ਦੇ ਵਿੱਚ। ਇਸ ਤਰ੍ਹਾਂ ਹੀ ਆ ਸ਼ੀਲਡਾਂ ਦੀ ਬਹੁਤ ਡਿਮਾਂਡ ਆ, ਅਰਜਨ ਦੀਆਂ ਸ਼ੀਲਡਾਂ ਜਾਂ ਬੋਨਟ ਬਹੁਤ ਖਰਾਬ ਹੁੰਦੇ ਆ। ਅੱਗੇ ਆ ਮੈਸੀ ਦੀ ਜਾਲੀ ਆ ਗਈ, ਫੇਰ ਸਵਰਾਜ ਦੀ ਆ ਗਈ, ਆ ਸਕੋਟ ਦੀ ਆ ਗਈ। ਤੁਹਾਨੂੰ ਸਾਰੀਆਂ ਹਾਲੈਂਡ ਦੀ ਗਰਿੱਲ ਆ, ਸਾਈਡ ਵਾਲੀਆਂ ਗਰਿੱਲਾਂ, ਕਾਫੀ ਜਾਣਕਾਰੀਆਂ ਆਪਣੇ ਕੋਲ ਪਈਆਂ। ਪੇਜ ਨੂੰ ਫੋਲੋ ਕਰ ਲਓ, ਜਾਣਕਾਰੀਆਂ ਤੁਹਾਨੂੰ ਬਹੁਤ ਡਿਟੇਲ 'ਚ ਅੱਗੇ ਦੇਵਾਂਗੇ। ਜਿਸ ਤਰ੍ਹਾਂ ਫੁੱਟ ਰੈਸਟਾਂ ਦੀ ਜਾਣਕਾਰੀ ਅੱਗੇ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਮਿਲਦੀਆਂ ਰਹਿਣਗੀਆਂ। ਆ ਹੁਣ 911 ਦੀ ਜਾਲੀ ਚੱਕ ਕੇ ਲਿਆਇਆ ਬਾਈ। 911 ਅੰਦਰ ਲਾਈਟਾਂ ਵਾਲੇ, ਬਾਹਰ ਲਾਈਟਾਂ ਵਾਲੇ ਆਉਂਦੇ ਰਹਿੰਦੇ ਆ, ਇਹਨਾਂ ਬਾਰੇ ਜਾਣਕਾਰੀਆਂ ਤੁਹਾਨੂੰ ਦਵਾਂਗੇ ਅੱਗੇ। ਸਵਰਾਜ ਦੀ ਜਾਲੀ ਆ, ਆਹ ਜਿਹੜੀ ਤੁਸੀਂ ਦੇਖਣ ਡਏ ਹਰੇ ਤੋਤੀਏ ਸਵਰਾਜ ਕਹਿ ਸਕਦੇ ਆ ਜਾਂ ਹਰੇ ਸਵਰਾਜ ਆ, ਉਹਨਾਂ ਦੀ ਗਰਿੱਲ ਆ।
ਆਹ ਜਿਹੜੀਆਂ ਟਰੇਆਂ ਤੁਸੀਂ ਦੇਖਣ ਡਏ ਹੋ, ਆਹ ਫੋਰਡ ਦੀ ਬੈਟਰੀ ਟਰੇ ਆ। ਪਹਿਲਾਂ ਲੋਕਾਂ ਨੇ ਕੱਢ ਕੱਢ ਬਾਹਰ ਸੁੱਟੀਆਂ, ਹੁਣ ਇਹਨਾਂ ਦੀ ਫੇਰ ਡਿਮਾਂਡ ਆ। ਇਹੋ ਜਿਹੀਆਂ ਚੀਜ਼ਾਂ ਆਪਣੇ ਕੋਲ ਡਿਟੇਲਡ ਬਹੁਤ ਵੀਡੀਓ ਪਈਆਂ, ਅੱਗੇ ਆਪਣੇ ਪੇਜ ਨਾਲ ਬਣੇ ਰਹੋ, ਤੁਹਾਨੂੰ ਇਹੋ ਜਿਹੀਆਂ ਜਾਣਕਾਰੀਆਂ ਆਪਣੇ ਪੇਜ ਤੇ ਬਹੁਤ ਮਿਲਣਗੀਆਂ ਦੋਸਤੋ। ਆਹ ਦੇਖੋ, ਇਹ ਬੈਟਰੀ ਟਰੇ ਆ ਫੋਰਡ ਦੀ।